Kejriwal ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਇਸ ਵੇਲੇ ਖਟਕੜ ਕਲਾਂ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਪਹੁੰਚੀ ਹੋਈ ਹੈ। ਉਹਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾਏਗੀ। ਤਾਂ ਸਾਡੇ ਨਾਲ ਵਿਧਾਨ ਸਭਾ ਦੇ Speaker Kultar Sandhwan ਮੌਜੂਦ ਹੈਗੇ ਨੇ। ਸੰਧਵਾਂ ਸਾਹਿਬ, ਕੀ ਸੰਦੇਸ਼ ਜਾਏਗਾ, ਅੱਜ ਦੇਸ਼ ਭਰ ਦੇ ਵਿੱਚ ਭੁੱਖ ਹੜਤਾਲ ਰੱਖੀ ਗਈ ਹੈ?
ਦੇਖੋ ਜੀ, ਸਾਡੇ ਦੇਸ਼ ਦੀ ਆਜ਼ਾਦੀ ਲੈ ਕੇ ਦਿੱਤੀ ਸਾਡੇ ਸ਼ਹੀਦਾਂ ਨੇ, ਭਗਤ ਸਿੰਘ, ਸੁਖਦੇਵ, ਰਾਜਗੁਰੂ, ਮਦਨ ਲਾਲ ਢੀਂਗਰਾ, ਅਸ਼ਫਾਕ ਉੱਲਾ ਖਾਂ, ਸਾਡੇ ਕਰਤਾਰ ਸਿੰਘ ਸਰਾਭਾ, ਸੋਹਣ ਸਿੰਘ ਭਕਨਾ, ਗਦਰੀ ਬਾਬੇ ਸਾਡੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਲੈ ਕੇ ਦਿੱਤੇ ਹੋਏ ਲੋਕਤੰਤਰ ਨੂੰ ਅੱਜ Narendra Modi and company, Bharatiya Janata Party ਨੇ ਉਹਨਾਂ ਕੰਪਨੀ ਬਣਾ ਲਈ ਹੈ। ਦੋ ਹੀ ਬੰਦੇ ਕੰਮ ਕਰਦੇ ਆ ਔਰ ਦੇਸ਼ ਨੂੰ ਤੁਸੀਂ ਤੋੜਨ ਵਾਲੇ, ਜਿੱਥੇ ਇਲੈਕਸ਼ਨ ਉੱਥੇ ਦੰਗੇ ਕਰਾ ਦਿੰਦੇ ਆ। ਉਹ ਇਲੈਕਸ਼ਨ ਦਾ ਮਤਲਬ ਸਾਨੂੰ ਲੋਕਤੰਤਰ ਸੰਵਿਧਾਨ ਨੇ ਦਿੱਤਾ, ਬਾਬਾ ਸਾਹਿਬ ਦੀ ਭੀਮ ਰਾਓ ਅੰਬੇਦਕਰ ਦੇ ਦਿੱਤੇ ਸੰਵਿਧਾਨ ਨੇ ਸਾਨੂੰ ਲੋਕਤੰਤਰ ਦਿੱਤਾ, ਇਲੈਕਸ਼ਨ ਦਿੱਤਾ। ਤੁਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਅਰੈਸਟ ਕਰੀ ਜਾਂਦੇ। ਤੁਸੀਂ ਅਰੈਸਟ ਕਰਨਾ ਕਰ ਲਓ ਯਾਰ, ਅੱਗੇ ਪਿੱਛੇ ਕਰ ਲਓ। ਤੁਸੀਂ ਉਹਨਾਂ ਲੀਡਰਾਂ ਨੂੰ, ਤੁਸੀਂ ਦੂਜੀ ਵਿਰੋਧੀ ਪਾਰਟੀਆਂ ਦੇ ਖਾਤੇ ਹੀ ਬੰਦ ਕਰੀ ਜਾਂਦੇ ਹੋ। ਸੇਮ ਚਾਰਜਿਸ ਤੁਹਾਡੇ ਤੇ ਵੀ ਬਣਦੇ ਆ। ਜੇ ਅਰਵਿੰਦ Kejriwal ਜੀ ਦੋਸ਼ੀ ਹੈ ਤੇ ਉਸ ਤੋਂ ਵੱਧ ਦੋਸ਼ੀ ਫਿਰ ਵੱਧ ਪੈਸੇ ਤਾਂ ਅਮਿਤ ਸ਼ਾਹ ਦੀ ਪਾਰਟੀ ਨੇ ਲਏ ਆ, ਨਰਿੰਦਰ ਮੋਦੀ ਦੀ ਪਾਰਟੀ ਨੇ ਲਏ, ਫਿਰ ਉਹਨਾਂ ਨੂੰ ਕਿਉਂ ਨਹੀਂ ਅਰੈਸਟ ਕੀਤਾ ਜਾਂਦਾ ਬਈ? ਸੋ ਉਹਦੇ ਖਿਲਾਫ ਅੱਜ ਇੱਥੇ ਅਨਸ਼ਨ ਰੱਖਿਆ ਗਿਆ।
ਬੀਜੇਪੀ ਕਹਿੰਦੀ ਹੈ ਕਿ 100 ਕਰੋੜ ਤੋਂ ਉੱਪਰ ਜਿਹੜਾ ਇਹ ਘਪਲਾ ਹੋਇਆ ਤਾਂ ਉਹਦੇ ਜਿਹੜੀ ਜਾਂਚ ਹੈ ਉਹ ਈਡੀ ਵੱਲੋਂ ਕੀਤੀ ਜਾ ਰਹੀ ਹੈ।
ਤੇ 2 ਸਾਲ ਜਾਂਚ ਹੀ ਚੱਲਦੀ ਰਹੂਗੀ, 2 ਸਾਲ ਜਾਂਚ ਹੀ ਚੱਲਦੀ ਰਹੂਗੀ। ਤੁਸੀਂ ਮੁਕੱਦਮਾ ਚਲਾਓ, ਮਤਲਬ ਮਿਲਦਾ ਕੁਝ ਨਹੀਂ। ਜਿਹੜੇ ਬੰਦੇ ਦੇ ਬਿਆਨਾਂ ਤੇ ਅਰਵਿੰਦ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨੇ 10 ਵਾਰ ਪਹਿਲਾਂ ਕਿਹਾ ਕਿ ਅਰਵਿੰਦ ਜੀ ਦਾ ਕੋਈ ਕਸੂਰ ਨਹੀਂ, ਉਹਨੂੰ ਅੰਦਰ ਰੱਖਿਆ ਗਿਆ। ਮੁੜ ਕੇ ਉਹਨਾਂ ਨੇ ਸੌਦੇਬਾਜ਼ੀ ਕੀਤੀ, ਉਸੇ ਬੰਦੇ ਤੋਂ ਪੈਸੇ ਵੀ ਲਏ 60 ਕਰੋੜ ਰੁਪਏ ਇਹਨਾਂ ਨੇ, ਉਹਦੇ ਨਾਲ ਸੌਦੇਬਾਜ਼ੀ ਕੀਤੀ ਕਿ ਤੂੰ ਉਹਨਾਂ ਦੇ ਖਿਲਾਫ ਬਿਆਨ ਦੇ ਦੇ। ਜਿੱਦੇ ਉਹਨਾਂ ਦੇ ਖਿਲਾਫ ਬਿਆਨ ਦੇਤਾ, ਉਦੋਂ ਉਹਨੂੰ ਜ਼ਮਾਨਤ ਮਿਲ ਗਈ। ਫਿਰ ਇਹ ਕਿਵੇਂ ਮਿਲ ਗਈ ਬਾਈ?
ਲੋਕ ਸਭਾ ਚੋਣਾਂ ਤੇ ਪ੍ਰਭਾਵ ਕੀ ਪਏਗਾ ਜੇਕਰ ਅਰਵਿੰਦ Kejriwal ਜੇਲ੍ਹ ਦੇ ਵਿੱਚ ਹੀ ਰਹਿੰਦੇ ਨੇ ਤਾਂ?
ਇਹ ਜਿਹੜੇ ਤਾਨਾਸ਼ਾਹ ਹੈ, ਮੂਧੇ ਮੂੰਹ ਡਿੱਗਣਗੇ, ਸੱਚ ਦੀ ਜਿੱਤ ਹੋਏਗੀ, ਸੱਚ ਦੀ, ਸੱਚ ਦੀ।
ਇਹ ਕੁਲਤਾਰ ਸਿੰਘ ਸੰਧਵਾਂ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਨੇ। ਤਾਂ ਤਮਾਮ ਲੀਡਰਸ਼ਿਪ ਜਿਹੜੀ ਹੈ ਉਹ ਪਹੁੰਚੀ ਹੋਈ ਹੈ। ਤਸਵੀਰ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ ਪੂਰੀ ਕਿ ਖਟਕੜ ਕਲਾਂ ਦੇ ਵਿੱਚ ਇਸ ਵੇਲੇ ਕੀ ਮਾਹੌਲ ਹੈਗਾ, ਕਿਉਂਕਿ ਅੱਜ ਜਿਹੜੀ ਹੈ ਭੁੱਖ ਹੜਤਾਲ ਰੱਖੀ ਗਈ ਹੈ ਅਰਵਿੰਦ Kejriwal ਹੋਣਾ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ। ਜਿੱਥੇ ਦੇਸ਼ ਭਰ ਦੇ ਵਿੱਚ ਕਹਿੰਦੇ ਨੇ ਕਿ ਵਰਕਰ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਤਾਂ ਉੱਥੇ ਹੀ ਅੱਜ ਖਟਕੜ ਕਲਾਂ ਦੇ ਵਿੱਚ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਸਭ ਤੋਂ ਪਹਿਲਾਂ ਇਸ ਸਟੇਜ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Kejriwal ਨੂੰ ਆਸ਼ੀਰਵਾਦ, ਸਮੂਹਿਕ ਵਰਤ, ਭਗਤ ਸਿੰਘ ਹੁਣਾਂ ਦੀ ਜਿਹੜੀ ਹੈ ਤਸਵੀਰ ਉਹ ਸਟੇਜ ਦੇ ਉੱਪਰ ਰੱਖੀ ਹੋਈ ਹੈ। ਤਾਂ ਉਹਦੇ ਨਾਲ ਹੀ ਇੱਕ ਬੈਨਰ ਦੇ ਉੱਪਰ ਤਸਵੀਰ ਲੱਗੀ ਹੋਈ ਹੈ ਅਰਵਿੰਦ Kejriwal ਹੁਣਾਂ ਦੀ, ਜਿਹੜੇ ਸਲਾਖਾਂ ਦੇ ਪਿੱਛੇ ਡੱਕੇ ਹੋਏ ਜਿਹੜੇ ਨੇ ਉਹ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਇਸ ਵੇਲੇ ਜਿਹੜੇ ਨੇ ਵਿਧਾਇਕ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਇਹ ਸਾਹਮਣੇ ਤਸਵੀਰ ਦੇ ਵਿੱਚ ਨਜ਼ਰ ਆ ਸਕਦਾ ਤੁਹਾਨੂੰ, ਵਿਧਾਇਕ ਇੱਥੇ ਬੈਠੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਇਹ ਖਟਕੜ ਕਲਾਂ ਦੀ ਤਸਵੀਰ ਹੈਗੀ ਹੈ ਜਿੱਥੇ ਇਸ ਵੇਲੇ ਲੀਡਰਸ਼ਿਪ ਪਹੁੰਚਣੀ ਸ਼ੁਰੂ ਹੋ ਗਈ ਹੈ। ਤਾਂ ਕੁਝ ਹੀ ਦੇਰ ਦੇ ਵਿੱਚ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਜਾਣਗੇ। ਤਾਂ ਪੂਰੇ ਦਿਨ ਦਾ ਅੱਜ ਇਹ ਵਰਤ ਰੱਖਿਆ ਗਿਆ ਕਿ ਜਿਹੜੀ ਗ੍ਰਿਫਤਾਰੀ ਹੋਈ ਹੈ ਈਡੀ ਦੇ ਵੱਲੋਂ ਅਰਵਿੰਦ Kejriwal ਹੋਣਾ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਉਹਦੇ ਵਿਰੋਧ ਦੇ ਵਿੱਚ ਜਿਹੜਾ ਇਹ ਅੱਜ ਵਰਤ ਰੱਖਿਆ ਗਿਆ। ਤਾਂ ਸਾਹਮਣੇ ਇੱਧਰ ਵਰਕਰ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆ ਰਹੇ ਨੇ। ਤਾਂ ਬਾਕੀ ਜ਼ਿਲ੍ਹਾ ਪੱਧਰ ਦੇ ਉੱਪਰ ਜਿਹੜੇ ਵਰਕਰਾਂ ਦੇ ਵੱਲੋਂ ਭੁੱਖ ਹੜਤਾਲ ਰੱਖੀ ਗਈ ਹੈ। ਤਾਂ ਉੱਥੇ ਹੀ ਜਿੱਥੇ ਲੀਡਰਸ਼ਿਪ ਜਿਹੜੀ ਹੈ ਨਾਲ ਇੱਥੇ ਪਹੁੰਚੀ ਹੋਈ ਹੈ, ਤਾਂ ਕੁਝ ਹੀ ਦੇਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਜਾਣਗੇ। ਤਾਂ ਇੱਥੇ ਪਹੁੰਚ ਕੇ ਜਿਹੜਾ ਪੂਰੇ ਦਿਨ ਦਾ ਕਹਿੰਦੇ ਨੇ ਕਿ ਵਰਤ ਅਸੀਂ ਰੱਖਾਂਗੇ, ਤਾਂ ਪੂਰਾ ਦਿਨ ਇਸ ਤਰੀਕੇ ਦੇ ਨਾਲ ਇੱਥੇ ਵਰਤ ਰੱਖਿਆ ਜਾਵੇਗਾ। ਤਾਂ ਹੱਥਾਂ ਦੇ ਵਿੱਚ ਬੈਨਰ ਉਹ ਫੜੇ ਹੋਏ ਨੇ ਕਿ ਜ਼ੁਲਮ ਦਾ ਜਵਾਬ ਵੋਟ, ਜ਼ੁਲਮ ਦਾ ਜਵਾਬ ਵੋਟ। ਤਾਂ ਇਹ ਬੈਨਰ ਜਿਹੜੇ ਨੇ ਵਰਕਰਾਂ ਦੇ ਵੱਲੋਂ ਹੱਥਾਂ ਦੇ ਵਿੱਚ ਫੜੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹਦੇ ਉੱਪਰ ਤਸਵੀਰ ਇੱਕ ਲੱਗੀ ਹੋਈ ਹੈ ਅਰਵਿੰਦ Kejriwal ਹੋਣਾਂ ਦੀ, ਤਾਂ ਉਹਦੇ ਅੱਗੇ ਸਲਾਖਾਂ ਜਿਹੜੀਆਂ ਨੇ ਬਣਾਈਆਂ ਹੋਈਆਂ ਨੇ ਕਿ ਤਿਹਾੜ ਜੇਲ੍ਹ ਦੇ ਵਿੱਚ ਇਸ ਵੇਲੇ ਅਰਵਿੰਦ Kejriwal ਬੰਦ ਹੈਗੇ ਨੇ। ਤਾਂ ਉਸੇ ਜਗ੍ਹਾ ਦੀ ਜਿਹੜੀ ਹੈ ਇਹ ਤਸਵੀਰ ਇੱਕ ਕਿਸਮ ਦੇ ਨਾਲ ਬਣਾ ਕੇ ਪੇਸ਼ ਕੀਤੀ ਗਈ ਹੈ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਬੀਜੇਪੀ ਚਾਹੁੰਦੀ ਹੈ ਕਿ ਕਿਸੇ ਤਰੀਕੇ ਦੀ ਕੋਈ ਢਾਹ ਨਾ ਲੱਗੇ, ਤਾਂ ਇਸ ਕਾਰਨ ਅਰਵਿੰਦ Kejriwal ਹੋਣਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ। ਤਾਂ ਦੂਜੇ ਪਾਸੇ ਬੀਜੇਪੀ ਦੇ ਵੱਲੋਂ ਇਹ ਕਿਹਾ ਜਾਂਦਾ, ਸਵਾਲ ਖੜੇ ਕੀਤੇ ਜਾਂਦੇ ਨੇ ਕਿ 100 ਕਰੋੜ ਤੋਂ ਉੱਪਰ ਦਾ ਘਪਲਾ ਹੋਇਆ, ਤਾਂ ਉਸ ਕਰਕੇ ਈਡੀ ਦੇ ਵੱਲੋਂ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਫਿਲਹਾਲ ਇਹ ਸਾਰਾ ਮਾਮਲਾ ਕੋਰਟ ਦੇ ਵਿੱਚ ਹੈਗਾ ਔਰ ਇਸ ਵੇਲੇ ਅਰਵਿੰਦ Kejriwal ਜੁਡੀਸ਼ੀਅਲ ਕਸਟਡੀ ਦੇ ਉੱਪਰ ਜਿਹੜੇ ਨੇ ਉਹ ਹੈਗੇ ਨੇ। ਤਾਂ ਤਿਹਾੜ ਜੇਲ੍ਹ ਦੇ ਵਿੱਚ ਇਸ ਵੇਲੇ ਅਰਵਿੰਦ Kejriwal ਹੈਗੇ ਨੇ। ਤਾਂ ਸੰਜੇ ਸਿੰਘ ਹੋਣਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀਗਾ, ਤਾਂ ਉਹ ਪਿਛਲੇ ਦਿਨੀ ਰਿਹਾ ਹੋ ਚੁੱਕੇ ਨੇ। ਤਾਂ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗੇ ਨੇ। ਤਾਂ ਆਮ ਆਦਮੀ ਪਾਰਟੀ ਦੇ ਇੱਕ ਇੱਕ ਕਰਕੇ ਵੱਡੇ ਲੀਡਰ ਜਿਹੜੇ ਨੇ ਇਸ ਵੇਲੇ ਸਲਾਖਾਂ ਦੇ ਪਿੱਛੇ ਡੱਕੇ ਹੋਏ ਨੇ। ਤਾਂ ਉਸੇ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਇੱਥੇ ਸਮੂਹਿਕ ਵਰਤ ਰੱਖਿਆ ਗਿਆ ਔਰ ਖਟਕੜ ਕਲਾਂ ਦੇ ਵਿੱਚ ਪਹੁੰਚ ਕੇ ਜਿਹੜੀ ਆ ਅੱਜ ਭੁੱਖ ਹੜਤਾਲ ਇੱਥੇ ਰੱਖੀ ਗਈ ਹੈ। ਤਾਂ ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਹੈ। ਕੈਮਰਾਮੈਨ ਸਾਹਿਬ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਖਟਕੜ ਕਲਾਂ।